ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ ਕਹਾਣੀ ਨੂੰ, ਪਲੀਜ਼ ਪੂਰਾ ਜ਼ਰੂਰ ਸੁਣਿਓ। ਸਿਆਲ ਦੀਆਂ ਠੰਡੀਆਂ ਰਾਤਾਂ ਮੇਰੇ ਇਕੱਲੀ ਤੋਂ ਕੱਟ ਨਹੀਂ ਸੀ ਹੋ ਰਹੀਆਂ। ਸਾਰੀ ਰਾਤ ਮੈਂ ਪਾਸੇ ਪਲਟਦੀ ਰਹੀ। ਮੇਰੀਆਂ ਅੱਖਾਂ ਮੂਹਰੇ ਉਹਦੀਆਂ ਬਾਹਾਂ ਵਿੱਚ ਗੁਜ਼ਾਰੀ ਹੋਈ ਰਾਤ ਦਾ ਸੀਨ ਹੀ ਦਿਖਾਈ ਦੇ ਰਿਹਾ ਸੀ। ਅੱਜ ਮੈਨੂੰ ਨੀਂਦ ਨਹੀਂ ਆ ਰਹੀ ਸੀ ਤੇ ਫਿਰ ਮੇਰੇ ਨਾਲ ਮੰਜੇ ਤੇ ਪਈ ਮੇਰੀ ਸੱਸ ਦੇ ਘੁਰਾੜੇ ਸੁਣ ਕੇ ਮੈਂ ਦੱਬੇ ਪੈਰੀਂ ਜਦੋਂ ਬਾਹਰ ਨਿਕਲੀ ਤਾਂ। ਮੇਰਾ ਨਾਮ ਜੀਤਾ। ਮੇਰਾ ਵਿਆਹ ਮੇਰੇ ਘਰਦਿਆਂ ਨੇ ਆਪਣੀ ਮਰਜ਼ੀ ਨਾਲ ਹੀ ਕੀਤਾ ਸੀ। ਮੈਂ ਵੀ ਇਹੀ ਚਾਹੁੰਦੀ ਸੀ ਕਿ ਮੇਰਾ ਵਿਆਹ ਮੇਰੇ ਘਰਦਿਆਂ ਦੀ ਮਰਜ਼ੀ ਨਾਲ ਹੀ ਹੋਵੇ, ਪਰ ਮੈਨੂੰ ਨਹੀਂ ਪਤਾ ਸੀ ਕਿ ਮੈਂ ਵਿਆਹ ਕਰਵਾ ਕੇ ਵੀ ਆਪਣੇ ਘਰ ਵਾਲੇ ਦਾ ਸੁੱਖ ਥੋੜ੍ਹਾ ਟਾਈਮ ਹੀ ਮਾਣੂੰਗੀ। ਮੇਰਾ ਘਰ ਵਾਲਾ ਕੁਵੈਤ ਵਿੱਚ ਡਰਾਈਵਰੀ ਦਾ ਕੰਮ ਕਰਦਾ ਸੀ। ਉਹ ਤਾਂ 2 ਕੁ ਮਹੀਨੇ ਹੀ ਮੇਰੇ ਕੋਲ ਰਿਹਾ ਤੇ ਮੈਨੂੰ ਆਪਣੀ ਆਦਤ ਪਾ ਕੇ ਵਾਪਸ ਫਿਰ ਆਪਣੇ ਕੰਮ ਦੇ ਲਈ ਕੁਵੈਤ ਹੀ ਚਲਾ ਗਿਆ ਸੀ। ਮੈਂ ਘਰ ਵਿੱਚ ਇਕੱਲੀ ਕੀ ਕਰਦੀ? ਮੈਂ ਤੇ ਮੇਰੀ ਸੱਸ, ਅਸੀਂ ਦੋਵੇਂ ਹੀ ਘਰ ਵਿੱਚ ਹੁੰਦੀਆਂ ਸੀ। ਮੇਰਾ ਸਹੁਰਾ ਤਾਂ ਸਾਡੇ ਵਿਆਹ ਤੋਂ ਪਹਿਲਾਂ ਹੀ ਗੁਜ਼ਰ ਗਿਆ ਸੀ। ਸਾਡੇ ਕੋਲੇ ਜ਼ਮੀਨ ਵੀ ਬਹੁਤੀ ਜ਼ਿਆਦਾ ਨਹੀਂ ਸੀ, ਬਸ ਗੁਜ਼ਾਰਾ ਵਧੀਆ ਹੋ ਜਾਂਦਾ ਸੀ। ਮੈਂ ਮੇਰੇ ਘਰ ਵਾਲੇ ਨੂੰ ਬਹੁਤ ਕਿਹਾ ਸੀ ਕਿ ਤੁਸੀਂ ਇੱਥੇ ਰਹਿ ਕੇ ਖੇਤੀ ਕਰ ਲਓ, ਬਾਹਰ ਨਾ ਜਾਓ, ਪਰ ਉਹਨਾਂ ਨੇ ਤਾਂ ਮੇਰੀ ਇੱਕ ਨਾ ਸੁਣੀ ਤੇ ਵਿਆਹ ਤੋਂ ਮਹੀਨਾ ਬਾਅਦ ਹੀ ਬਾਹਰ ਚਲੇ ਗਏ। ਹੁਣ ਤਾਂ ਮੇਰਾ ਉਹਦੇ ਬਿਨਾਂ ਦਿਲ ਵੀ ਨਹੀਂ ਲੱਗਦਾ ਸੀ। ਮੈਂ ਸਾਰਾ ਦਿਨ ਦੁਖੀ ਰਹਿੰਦੀ ਸੀ। ਮੈਂ ਤਾਂ ਆਪਣੀ ਸੱਸ ਨੂੰ ਵੀ ਕੁਝ ਨਹੀਂ ਸੀ ਦੱਸ ਸਕਦੀ। ਸਾਡੇ ਘਰ ਵਿੱਚ ਇੱਕ ਸਾਡੀ ਜ਼ਮੀਨ ਵਿੱਚ ਹਿੱਸੇ ਤੇ ਕੰਮ ਕਰਦਾ ਸੀ। ਉਹ ਅਕਸਰ ਹੀ ਸਾਡੇ ਘਰ ਵਿੱਚ ਆਉਂਦਾ ਜਾਂਦਾ ਰਹਿੰਦਾ ਸੀ ਤੇ ਕਦੇ-ਕਦੇ ਤਾਂ ਉਹ ਸਾਡੇ ਘਰ ਸੌਂ ਵੀ ਜਾਂਦਾ ਸੀ, ਕਿਉਂਕਿ ਜਦੋਂ ਪਾਣੀ ਦੀ ਵਾਰੀ ਹੁੰਦੀ ਸੀ ਤਾਂ ਉਦੋਂ ਉਹ ਸਾਡੇ ਘਰ ਹੀ ਸੌਂਦਾ ਸੀ ਤੇ ਸਾਡੇ ਕਾਫੀ ਪਸ਼ੂਆਂ ਦਾ ਵੀ ਕੰਮ ਸੀ। ਉਹ ਪਸ਼ੂਆਂ ਦਾ ਵੀ ਸਾਂਭ ਸੰਭਾਲ ਕਰਦਾ ਸੀ। ਉਹਦਾ ਵਿਆਹ ਨਹੀਂ ਸੀ ਹੋਇਆ। ਉਹ ਮੇਰੇ ਤੋਂ ਤਾਂ ਉਮਰ ਵਿੱਚ 2-4 ਸਾਲ ਵੱਡਾ ਹੀ ਸੀ। ਕਦੇ-ਕਦੇ ਤਾਂ ਉਹ ਮੈਨੂੰ ਟਿੱਚਰਾਂ ਕਰਦਾ ਕਹਿ ਦਿੰਦਾ ਸੀ ਕਿ ਭਾਬੀ, ਮੇਰੇ ਲਈ ਵੀ ਕੋਈ ਕੁੜੀ ਲੱਭ ਦੇ, ਪਰ ਮੈਂ ਉਸ ਨੂੰ ਹੱਸ ਕੇ ਟਾਲ ਦਿੰਦੀ ਹੁੰਦੀ ਸੀ। ਪਹਿਲਾਂ ਤਾਂ ਮੈਂ ਉਸ ਨੂੰ ਜ਼ਿਆਦਾ ਨਹੀਂ ਸੀ ਬੁਲਾਉਂਦੀ ਹੁੰਦੀ, ਪਰ ਮੇਰੀ ਸੱਸ ਬਜ਼ੁਰਗ ਸੀ, ਉਸ ਤੋਂ ਜ਼ਿਆਦਾ ਕੰਮਕਾਰ ਨਹੀਂ ਸੀ ਹੁੰਦਾ ਤੇ ਮੈਨੂੰ ਵੀ ਪਸ਼ੂਆਂ ਦਾ ਕੰਮ ਦੇਖਣਾ ਪੈਂਦਾ ਸੀ। ਮੈਂ ਧਾਰਾਂ ਆਪ ਕੱਢਦੀ ਸੀ ਤੇ ਮੇਰੀ ਸੱਸ ਘਰੇ ਬਸ ਸਬਜ਼ੀ ਕੱਟਦੀ ਤੇ ਹੋਰ ਛੋਟੇ-ਮੋਟੇ ਕੰਮ ਕਰ ਲੈਂਦੀ ਹੁੰਦੀ ਸੀ। ਉਹਦੇ ਤੋਂ ਜ਼ਿਆਦਾ ਤੁਰ ਫਿਰ ਨਹੀਂ ਸੀ ਹੁੰਦਾ। ਉਸ ਦੇ ਗੋਡੇ ਬਹੁਤ ਹੀ ਜ਼ਿਆਦਾ ਦਰਦ ਕਰਦੇ ਸੀ। ਮੈਂ ਤੇ ਪੰਮਾ, ਅਸੀਂ ਦੋਵੇਂ ਹੀ ਪਸ਼ੂਆਂ ਨੂੰ ਸੰਭਾਲਦੇ ਹੁੰਦੇ ਸੀ। ਇੱਕ ਦਿਨ ਪਾਣੀ ਦੀ ਵਾਰੀ ਸੀ ਤੇ ਦੁਪਹਿਰ ਦੇ ਟਾਈਮ ਤੇ ਉਹ ਘਰੇ ਨਾ ਆਇਆ। ਪਸ਼ੂਆਂ ਨੂੰ ਹਰਾ ਚਾਰਾ ਪਾਉਣ ਦਾ ਟਾਈਮ ਹੋ ਗਿਆ ਸੀ। ਮੈਂ ਜਦੋਂ ਹਵੇਲੀ ਵਿੱਚ ਗਈ ਤਾਂ ਮੈਂ ਸਾਰੇ ਪਸ਼ੂਆਂ ਨੂੰ ਹਰਾ ਚਾਰਾ ਪਾਉਣ ਲੱਗੀ। ਮੈਂ ਗਾਂ ਨੂੰ ਚਾਰਾ ਖੁਰਲੀ ਵਿੱਚ ਰਲਾਈ ਜਾਂਦੀ ਸੀ ਤਾਂ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਪਿੱਛੇ ਪੰਮਾ ਆ ਕੇ ਖੜ੍ਹਾ।
ਪੰਮਾ ਮੈਨੂੰ ਬੜੀ ਡੂੰਘੀ ਨਿਗਾਹ ਨਾਲ ਦੇਖੀ ਜਾਂਦਾ ਸੀ। ਜਦੋਂ ਮੈਂ ਮੁੜ ਕੇ ਦੇਖਿਆ ਤਾਂ ਉਹ ਇੱਕਦਮ ਬੜਕ ਗਿਆ। ਮੈਂ ਉਸ ਨੂੰ ਹੱਸਦੀ ਨੇ ਹੀ ਕਹਿ ਦਿੱਤਾ, "ਵੇ ਪੰਮਿਆ, ਤੂੰ ਤਾਂ ਕੋਈ ਖੜਕਾ ਦੜਕਾ ਨਹੀਂ ਕੀਤਾ," ਤੇ ਮੇਰੇ ਪਿੱਛੇ ਆ ਕੇ ਖੜ੍ਹ ਗਿਆ। ਕਹਿੰਦਾ, "ਭਾਬੀ, ਮੈਂ ਵੀ ਦੇਖਦਾ ਸੀ, ਜਦੋਂ ਤੂੰ ਕੰਮ ਕਰਦੀ ਹੁੰਨੀ ਐ ਤਾਂ ਮੈਨੂੰ ਬਹੁਤ ਸੋਹਣੀ ਲੱਗਦੀ ਐ।" ਉਹ ਮੈਨੂੰ ਅਕਸਰ ਹੀ ਹਾਸਾ ਮਜ਼ਾਕ ਕਰਦਾ ਹੀ ਰਹਿੰਦਾ ਸੀ। ਮੈਂ ਵੀ ਉਸ ਨੂੰ ਦਿਓਰ ਹੀ ਸਮਝਦੀ ਸੀ। ਵੈਸੇ ਤਾਂ ਉਹ ਮੇਰੇ ਘਰ ਵਾਲੇ ਤੋਂ 2-4 ਸਾਲ ਵੱਡਾ ਹੀ ਸੀ। ਮੈਂ ਕਿਹਾ, "ਚੰਦਰਿਆ, ਤੂੰ ਤਾਂ ਮੈਨੂੰ ਤਕਾਈ ਜਾਂਦਾ ਸੀ," ਤਾਂ ਉਹ ਇੱਕਦਮ ਚੁੱਪ ਹੋ ਗਿਆ। ਫਿਰ ਮੈਨੂੰ ਕਹਿੰਦਾ, "ਭਾਬੀ, ਛੇਤੀ ਛੇਤੀ ਚਾਹ ਬਣਾ ਦੇ ਤੇ ਮੈਂ ਖੇਤ ਜਾਣਾ, ਕਿਉਂਕਿ ਪਾਣੀ ਵਢਾਉਣ ਦਾ ਟਾਈਮ ਹੋ ਗਿਆ।" ਕਹਿੰਦਾ, "ਜਿਹੜਾ ਹੋਰ ਕੰਮ ਰਹਿੰਦਾ ਮੈਂ ਆਪੇ ਇੱਥੇ ਕਰ ਦੇਣਾ, ਤੂੰ ਜਾ ਕੇ ਚਾਹ ਬਣਾ ਦੇ।" ਮੈਂ ਪਹਿਲਾਂ ਘਰੇ ਗਿਆ ਸੀ ਤਾਂ ਚਾਚੀ ਸੁੱਤੀ ਪਈ ਸੀ। ਮੇਰਾ ਦਿਲ ਨਹੀਂ ਕੀਤਾ ਉਹਨੂੰ ਉਠਾਉਣ ਨੂੰ। ਫਿਰ ਮੈਂ ਹਵੇਲੀ ਵੱਲ ਆ ਗਿਆ, ਕਿਉਂਕਿ ਘਰੇ ਮੈਨੂੰ ਤੂੰ ਵੀ ਨਾ ਦਿਖੀ। ਮੈਂ ਸੋਚਿਆ ਤੂੰ ਵੀ ਪਸ਼ੂਆਂ ਵੱਲ ਹੀ ਹੋਵੇਂਗੀ। ਮੈਂ ਛੇਤੀ ਛੇਤੀ ਹੱਥ ਪੈਰ ਧੋਤੇ ਤੇ ਘਰ ਜਾ ਕੇ ਰਸੋਈ ਵਿੱਚ ਚਾਹ ਬਣਾਉਣ ਲੱਗੀ। ਜਦੋਂ ਮੈਂ ਚਾਹ ਬਣਾ ਲਈ ਤਾਂ ਮੈਂ ਪੰਮੇ ਨੂੰ ਆਵਾਜ਼ ਮਾਰੀ। ਪੰਮਾ ਸਿੱਧਾ ਰਸੋਈ ਵਿੱਚ ਹੀ ਚਲਾ ਆਇਆ ਤੇ ਮੈਨੂੰ ਕਹਿੰਦਾ, "ਭਾਬੀ, ਛੇਤੀ ਕਰ।" ਮੈਂ ਕਿਹਾ, "ਚੰਦਰਿਆ, ਇੰਨੀ ਕਾਹਲ ਸੀ ਤਾਂ ਤੂੰ ਆਪ ਬਣਾ ਲੈਂਦਾ।" ਕਹਿੰਦਾ, "ਨਹੀਂ ਭਾਬੀ, ਤੇਰੇ ਹੱਥਾਂ ਦੀ ਚਾਹ ਜ਼ਿਆਦਾ ਹੀ ਸਵਾਦ ਲੱਗਦੀ ਆ।" ਉਹ ਜਦੋਂ ਵੀ ਮੇਰੇ ਕੋਲ ਆਉਂਦਾ ਸੀ ਤਾਂ ਮੇਰੇ ਸਰੀਰ ਵਿੱਚ ਇੱਕ ਅਜੀਬ ਜਿਹੀ ਝੁਣਝੁਣੀ ਜਿਹੀ ਉੱਠਦੀ ਸੀ। ਮੈਂ ਸੋਚਦੀ ਸੀ ਕਿ ਜੇ ਮੇਰਾ ਘਰ ਵਾਲਾ ਘਰੇ ਹੁੰਦਾ ਤਾਂ ਉਹ ਵੀ ਮੇਰੇ ਨਾਲ ਇਸੇ ਤਰ੍ਹਾਂ ਕੰਮ ਕਰਵਾਉਂਦਾ ਤੇ ਮੇਰੇ ਨਾਲ ਗੱਲਾਂ ਕਰਦਾ। ਮੈਂ ਤਾਂ ਇਹੀ ਸੋਚ ਕੇ ਬਸ ਚੁੱਪ ਹੋ ਜਾਂਦੀ ਸੀ, ਪਰ ਮੇਰੇ ਦਿਲ ਵਿੱਚ ਇੱਕ ਬਹੁਤ ਹੀ ਚੀਸ ਜਿਹੀ ਉੱਠਦੀ ਸੀ ਕਿ ਮੇਰਾ ਘਰ ਵਾਲਾ ਮੇਰੇ ਕੋਲ ਹੁੰਦਾ। ਸਾਨੂੰ ਦੋਵਾਂ ਨੂੰ ਤਾਂ ਕੁਝ ਵੀ ਟਾਈਮ ਇਕੱਠੇ ਰਹਿਣ ਦਾ ਨਸੀਬ ਨਹੀਂ ਸੀ ਹੋਇਆ। ਕਦੇ-ਕਦੇ ਤਾਂ ਪੰਮਾ ਵੀ ਮੈਨੂੰ ਪੁੱਛ ਲੈਂਦਾ ਸੀ ਕਿ ਭਾਬੀ, ਤੂੰ ਇੰਨਾ ਉਦਾਸ ਨਾ ਹੋਇਆ ਕਰ, ਬਾਈ ਛੇਤੀ ਹੀ ਗੇੜਾ ਮਾਰ ਲਊਗਾ। ਮੈਂ ਕਹਿ ਦਿੰਦੀ ਸੀ ਕਿ ਤੈਨੂੰ ਨਹੀਂ ਪਤਾ ਕਿ ਨਵੀਂ ਵਿਆਹੀ ਨੂੰ ਘਰ ਵਿੱਚ ਇਕੱਲੇ ਰਹਿਣਾ ਬਹੁਤ ਔਖਾ ਹੁੰਦਾ। ਪਹਿਲਾਂ ਤਾਂ ਮੈਂ ਆਪਣੀ ਇੱਜ਼ਤ ਨੂੰ ਬਹੁਤ ਸੰਭਾਲ ਕੇ ਰੱਖਦੀ ਸੀ, ਪਰ ਜਿਵੇਂ-ਜਿਵੇਂ ਪੰਮਾ ਮੇਰੇ ਨੇੜੇ ਆਉਂਦਾ ਸੀ, ਕਦੇ-ਕਦੇ ਤਾਂ ਮੇਰਾ ਦਿਲ ਕਰਦਾ ਸੀ ਕਿ ਮੈਂ ਪੰਮੇ ਦੇ ਨਾਲ ਹੀ ਆਪਣੇ ਦਿਲ ਦੀ ਰੀਝ ਪੁਗਾ ਲਵਾਂ। ਪੰਮਾ ਵੀ ਇਕੱਲਾ ਸੀ ਤੇ ਮੈਂ ਵੀ ਇਕੱਲੀ ਸੀ। ਸਾਡੇ ਦੋਨਾਂ ਦਾ ਇਕੱਲਾਪਣ ਅਸੀਂ ਦੋਵੇਂ ਹੀ ਦੂਰ ਕਰ ਸਕਦੇ ਸੀ। ਇੱਕ ਦਿਨ ਅਚਾਨਕ ਮੇਰੀ ਸੱਸ ਕਾਫ਼ੀ ਢਿੱਲੀ ਹੋ ਗਈ। ਉਸ ਦਾ ਬੀਪੀ ਹਾਈ ਹੋ ਗਿਆ ਸੀ। ਡਾਕਟਰ ਨੇ ਕਿਹਾ ਸੀ ਕਿ ਤੁਸੀਂ ਇਹਨਾਂ ਦਾ ਧਿਆਨ ਰੱਖਿਓ, ਕਿਉਂਕਿ ਉਮਰ ਵੱਡੀ ਹੋਣ ਕਰਕੇ ਬੀਪੀ ਦੁਬਾਰਾ ਵੱਧ ਸਕਦਾ। ਡਾਕਟਰ ਨੇ ਦਵਾਈ ਦਿੱਤੀ ਸੀ ਤੇ ਇਹ ਵੀ ਕਿਹਾ ਸੀ ਕਿ ਜਿੰਨੀ ਇਹਨਾਂ ਨੂੰ ਨੀਂਦ ਆਵੇਗੀ, ਓਨਾ ਹੀ ਵਧੀਆ ਹੋਊਗਾ। ਮੈਂ ਰਾਤ ਨੂੰ ਛੇਤੀ-ਛੇਤੀ ਕੰਮ ਨਿਬੇੜਿਆ ਤੇ ਰੋਟੀ ਪਾਣੀ ਆਪਣੀ ਸੱਸ ਨੂੰ ਫੜਾ ਦਿੱਤਾ ਤੇ ਉਸ ਤੋਂ ਬਾਅਦ ਉਹਨੂੰ ਦਵਾਈ ਦੇ ਕੇ ਸੌਣ ਲਈ ਕਹਿ ਦਿੱਤਾ, ਕਿਉਂਕਿ ਮੇਰੀ ਸੱਸ ਦੀ ਦਵਾਈ ਵਿੱਚ ਇੱਕ ਨੀਂਦ ਦੀ ਗੋਲੀ ਸੀ ਤੇ ਡਾਕਟਰ ਨੇ ਕਿਹਾ ਸੀ ਕਿ ਇਹਨਾਂ ਨੂੰ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਉਹ ਗੋਲੀ ਦੇ ਦਿਓ, ਉਸ ਤੋਂ ਬਾਅਦ ਜ਼ਿਆਦਾ ਨਾ ਬੁਲਾਇਓ, ਫਿਰ ਇਹਨਾਂ ਨੂੰ ਨੀਂਦ ਆ ਜਾਵੇਗੀ। ਮੈਂ ਜਦੋਂ ਆਪਣੀ ਸੱਸ ਨੂੰ ਉਹ ਨੀਂਦ ਦੀ ਗੋਲੀ ਦਿੱਤੀ ਤਾਂ ਉਹ ਅੱਧੇ ਕੁ ਘੰਟੇ ਬਾਅਦ ਘੂਕ ਸੌਂ ਗਈ ਤੇ ਘਰਾੜੇ ਮਾਰਨ ਲੱਗ ਗਈ।
ਮੇਰਾ ਹਜੇ ਕੰਮ ਬਾਹਰ ਰਹਿੰਦਾ ਸੀ ਤੇ ਪੰਮਾ ਵੀ ਉਸ ਦਿਨ ਸਾਡੇ ਘਰ ਹੀ ਸੁੱਤਾ ਸੀ, ਕਿਉਂਕਿ ਉਸ ਨੂੰ ਮੇਰੀ ਸੱਸ ਨੇ ਹੀ ਕਿਹਾ ਸੀ ਕਿ ਪੰਮੇ, ਅੱਜ ਤੂੰ ਇੱਥੇ ਹੀ ਸੌਂ ਜਾਵੀਂ, ਕੋਈ ਪਤਾ ਨਹੀਂ ਕਈ ਵਾਰ ਡਾਕਟਰ ਨੂੰ ਨਾ ਬੁਲਾਉਣਾ ਪੈ ਜਾਵੇ, ਜੇ ਤੂੰ ਇੱਥੇ ਹੋਵੇਂਗਾ ਤਾਂ ਸਾਨੂੰ ਸੌਖਾ ਹੋ ਜਾਊਗਾ, ਇਹ ਵਿਚਾਰੀ ਇਕੱਲੀ ਰਾਤ ਨੂੰ ਕਿੱਧਰ ਭੱਜੂਗੀ। ਪੰਮਾ ਬਾਹਰਲੀ ਬੈਠਕ ਵਿੱਚ ਸੁੱਤਾ ਸੀ। ਮੈਂ ਜਦੋਂ ਸਾਰਾ ਕੰਮ ਨਿਬੇੜਿਆ ਤੇ ਪੰਮੇ ਨੂੰ ਦੁੱਧ ਫੜਾਉਣ ਦੇ ਲਈ ਬੈਠਕ ਵਿੱਚ ਗਈ ਤਾਂ ਮੈਂ ਬੈਠਕ ਦੇ ਬਾਹਰ ਹੀ ਗੇਟ ਤੋਂ ਆਵਾਜ਼ ਮਾਰ ਦਿੱਤੀ ਕਿ ਪੰਮੇ, ਦੁੱਧ ਫੜ ਲੈ। ਉਹਨੇ ਕੋਈ ਆਵਾਜ਼ ਨਾ ਦਿੱਤੀ। ਮੈਨੂੰ ਲੱਗਿਆ ਸ਼ਾਇਦ ਪੰਮਾ ਸੌਂ ਗਿਆ। ਮੈਂ ਬੈਠਕ ਦੇ ਅੰਦਰ ਜਾ ਕੇ ਉਸ ਨੂੰ ਦੁੱਧ ਫੜਾਉਣ ਲੱਗੀ ਤਾਂ ਉਹ ਆਪਣੇ ਫੋਨ ਤੇ ਮਸਤ ਸੀ ਤੇ ਬੜੀ ਗੰਦੀ ਗੰਦੀ ਵੀਡੀਓ ਦੇਖ ਰਿਹਾ ਸੀ। ਉਹ ਦੇਖ ਕੇ ਤਾਂ ਮੈਂ ਵੀ ਪਾਣੀ ਪਾਣੀ ਹੋ ਗਈ। ਮੈਨੂੰ ਦੇਖ ਕੇ ਪੰਮੇ ਨੇ ਛੇਤੀ ਛੇਤੀ ਆਪਣਾ ਫੋਨ ਬੰਦ ਕਰ ਦਿੱਤਾ ਤੇ ਜਦੋਂ ਮੈਂ ਉਸ ਨੂੰ ਦੁੱਧ ਦਾ ਗਲਾਸ ਹੱਥ ਵਿੱਚ ਫੜਾਇਆ ਤਾਂ ਉਸ ਨੇ ਮੇਰਾ ਹੱਥ ਵੀ ਫੜ ਲਿਆ ਤੇ ਪੰਮਾ ਵੀ ਆਪਣੇ ਕੰਟਰੋਲ ਤੋਂ ਬਾਹਰ ਹੋਇਆ ਬੈਠਾ ਸੀ ਤੇ ਮੈਂ ਤਾਂ ਪਹਿਲਾਂ ਹੀ ਆਪਣੇ ਆਪ ਨੂੰ ਮਸਾਂ ਰੋਕ ਕੇ ਰੱਖਦੀ ਸੀ। ਪੰਮੇ ਨੇ ਫਿਰ ਮੈਨੂੰ ਕੋਲ ਖਿੱਚ ਕੇ ਆਪਣੇ ਕੋਲ ਬਿਠਾ ਲਿਆ ਤੇ ਮੈਨੂੰ ਕਹਿੰਦਾ, ਭਾਬੀ, ਮੈਨੂੰ ਵੀ ਪਤਾ ਤੇਰੇ ਦਿਲ ਵਿੱਚ ਕੀ ਚੱਲਦਾ, ਜੇ ਤੂੰ ਚਾਹੇ ਤਾਂ ਮੈਂ ਤੇਰੀ ਰੀਝ ਪੂਰੀ ਕਰ ਸਕਦਾ, ਨਾਲੇ ਅੱਜ ਤਾਂ ਚਾਚੀ ਗੂੜ੍ਹੀ ਨੀਂਦ ਵਿੱਚ ਸੁੱਤੀ ਆ, ਦੇਖ ਬਾਈ ਵੀ ਤਾਂ ਉੱਧਰ ਨਜ਼ਾਰੇ ਲੁੱਟਦਾ ਹੀ ਹੋਊਗਾ, ਉੱਧਰ ਬਾਹਰ ਤਾਂ ਮੇਮਾਂ ਤੇ ਉਹ ਕਿਹੜਾ ਭਲੀ ਗੁਜ਼ਾਰਦਾ ਹੋਊਗਾ ਤੇ ਤੇਰੀ ਜਵਾਨੀ ਇੱਧਰ ਰੁਲਦੀ ਫਿਰਦੀ ਆ। ਉਹਨੇ ਇੰਨੀ ਗੱਲ ਹੀ ਕਹੀ ਤਾਂ ਮੈਂ ਰੋ ਪਈ। ਮੈਂ ਕਿਹਾ, ਪੰਮੇ, ਮੈਂ ਤਾਂ ਵਿਆਹ ਕਰਵਾ ਕੇ ਪਛਤਾ ਰਹੀ ਹਾਂ, ਪਰ ਮੈਂ ਕੀ ਕਰਦੀ, ਮੇਰੇ ਮਾਪੇ ਵੀ ਮਜਬੂਰ ਸੀ, ਉਹ ਗਰੀਬ ਸੀ, ਇਸੇ ਕਰਕੇ ਉਹਨਾਂ ਨੇ ਬਸ ਇਹ ਰਿਸ਼ਤਾ ਦੇਖਿਆ ਤੇ ਪੱਕਾ ਕਰ ਦਿੱਤਾ। ਉਹ ਕਹਿੰਦਾ, ਭਾਬੀ, ਤੂੰ ਬੇਫਿਕਰ ਰਹਿ, ਮੈਂ ਹੈਗਾ ਨਾ। ਇੰਨਾ ਕਹਿ ਕੇ ਪੰਮੇ ਨੇ ਮੈਨੂੰ ਖਿੱਚ ਕੇ ਆਪਣੇ ਨਾਲ ਲਾ ਲਿਆ ਤੇ ਮੇਰੇ ਤਾਂ ਜਿਵੇਂ ਕਾਲਜੇ ਨੂੰ ਠੰਡ ਪੈ ਗਈ। ਫਿਰ ਅਸੀਂ ਦੋਹਾਂ ਨੇ ਸਾਰੀ ਰਾਤ ਰੱਜ ਕੇ ਪਿਆਰ ਕੀਤਾ। ਮੈਂ ਸੁਬਾਹ 3 ਕੁ ਵਜੇ ਉੱਠੀ ਤੇ ਆਪਣੇ ਕਮਰੇ ਵਿੱਚ ਜਿੱਥੇ ਮੇਰੀ ਸੱਸ ਮੰਜੇ ਤੇ ਪਈ ਸੀ, ਮੈਂ ਆਪਣੇ ਬੈੱਡ ਤੇ ਜਾ ਕੇ ਸੌਂ ਗਈ। ਮੇਰੀ ਸੱਸ ਹਜੇ ਵੀ ਘੂਕ ਨੀਂਦ ਵਿੱਚ ਸੁੱਤੀ ਪਈ ਸੀ, ਪਰ ਜਿਹੜਾ ਸੁੱਖ ਮੈਨੂੰ ਅੱਜ ਪੰਮੇ ਨੇ ਦਿੱਤਾ ਸੀ, ਉਹ ਤਾਂ ਮੈਨੂੰ ਵਿਆਹ ਦੇ 6 ਮਹੀਨਿਆਂ ਬਾਅਦ ਅੱਜ ਨਸੀਬ ਹੋਇਆ ਸੀ। ਮੇਰੇ ਵਿਆਹ ਨੂੰ ਹੁਣ 6 ਮਹੀਨੇ ਹੋ ਗਏ ਸੀ। ਸਿਰਫ ਇੱਕ ਮਹੀਨਾ ਹੀ ਮੇਰੇ ਘਰ ਵਾਲੇ ਨੇ ਮੈਨੂੰ ਉਹ ਖੁਸ਼ੀ ਦਿੱਤੀ ਸੀ ਜਿਹੜੀ ਵਿਆਹ ਤੋਂ ਬਾਅਦ ਹਰ ਇੱਕ ਔਰਤ ਦਾ ਹੱਕ ਬਣਦਾ ਹੁੰਦਾ। ਮੇਰੀਆਂ ਅੱਖਾਂ ਵਿੱਚ ਨੀਂਦ ਰੜਕਦੀ ਸੀ ਤੇ ਕਦੋਂ ਮੇਰੀ ਅੱਖ ਲੱਗ ਗਈ, ਮੈਨੂੰ ਪਤਾ ਹੀ ਨਾ ਲੱਗਾ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਦਿਨ ਚਿੱਟਾ ਚੜ੍ਹ ਚੁੱਕਾ ਸੀ। ਬਾਹਰ ਪੰਮੇ ਨੇ ਹੀ ਆਵਾਜ਼ ਮਾਰੀ ਕਿ ਚਾਚੀ, ਚਾਹ ਬਣਾ ਦੇ। ਜਦੋਂ ਮੈਂ ਪੰਮੇ ਦੀ ਆਵਾਜ਼ ਸੁਣੀ ਤਾਂ ਮੈਂ ਭੱਜ ਕੇ ਉੱਠੀ। ਮੇਰੀ ਸੱਸ ਤਾਂ ਹਜੇ ਸੁੱਤੀ ਪਈ ਸੀ। ਬਾਹਰ ਪੰਮਾ ਵਿਹੜੇ ਤੇ ਮੰਜੇ ਤੇ ਬੈਠਾ ਸੀ, ਪਰ ਮੈਂ ਪੰਮੇ ਵੱਲ ਦੇਖਿਆ ਨਹੀਂ, ਮੈਨੂੰ ਤਾਂ ਸ਼ਰਮ ਆਈ ਜਾਂਦੀ। ਪੰਮਾ ਵੀ ਨੀਵੀਂ ਪਾ ਕੇ ਬਾਹਰ ਵਿਹੜੇ ਵਿੱਚ ਬੈਠਾ ਸੀ ਤੇ ਮੈਂ ਛੇਤੀ ਛੇਤੀ ਚਾਹ ਬਣਾਈ ਤੇ ਪੰਮੇ ਨੂੰ ਗਲਾਸ ਵਿੱਚ ਪਾ ਕੇ ਫੜਾ ਦਿੱਤੀ। ਜਦੋਂ ਮੈਂ ਚਾਹ ਫੜਾਉਂਦੀ ਸੀ ਤਾਂ ਮੇਰੇ ਹੱਥ ਕੰਬੀ ਜਾਂਦੇ ਸੀ। ਪੰਮਾ ਮੈਨੂੰ ਕਹਿੰਦਾ ਕਿ ਭਾਬੀ, ਤੂੰ ਫਿਕਰ ਨਾ ਕਰ। ਜਦੋਂ ਉਹਨੇ ਇੰਨਾ ਕਿਹਾ ਤਾਂ ਮੇਰੇ ਸਾਹ ਵਿੱਚ ਸਾਹ ਆ ਗਏ, ਪਰ ਮੈਨੂੰ ਨਹੀਂ ਪਤਾ ਸੀ ਕਿ ਸਾਡੇ ਵਿੱਚ ਦੋਹਾਂ ਵਿਚਕਾਰ ਕਦੋਂ ਦੂਰੀਆਂ ਖਤਮ ਹੋ ਗਈਆਂ।
ਰਾਤ ਨੂੰ ਜੋ ਕੁਝ ਵੀ ਹੋਇਆ ਸੀ, ਮੈਂ ਵੀ ਬਹੁਤ ਸ਼ਰਮਿੰਦਾ ਸੀ ਤੇ ਪੰਮਾ ਵੀ ਮੇਰੇ ਨਾਲ ਅੱਖ ਨਹੀਂ ਸੀ ਮਿਲਾਉਂਦਾ। ਮੈਨੂੰ ਵੀ ਪਤਾ ਸੀ ਕਿ ਪੰਮੇ ਨੂੰ ਵੀ ਬਹੁਤ ਸ਼ਰਮ ਆਉਂਦੀ ਆ। ਮੈਂ ਫਿਰ ਚਾਹ ਪਾ ਕੇ ਆਪਣੀ ਸੱਸ ਨੂੰ ਅੰਦਰ ਫੜਾ ਦਿੱਤੀ ਤੇ ਆਪ ਚਾਹ ਪੀਤੀ ਤੇ ਪੰਮੇ ਦੇ ਨਾਲ ਜਾ ਕੇ ਮੱਝਾਂ ਗਾਵਾਂ ਨੂੰ ਪੱਠੇ ਪਵਾਉਣ ਲੱਗ ਪਈ। ਪੰਮਾ ਕਹਿੰਦਾ, "ਭਾਬੀ, ਅੱਜ ਮੇਰੀ ਰੋਟੀ ਛੇਤੀ ਬਣਾ ਦੇਵੀਂ, ਮੈਂ ਸਾਰਾ ਦਿਨ ਖੇਤ ਹੀ ਰਹੂੰਗਾ।" ਮੈਂ ਹਵੇਲੀ ਵਿੱਚੋਂ ਕੰਮ ਨਿਬੇੜਿਆ ਤੇ ਘਰ ਆ ਕੇ ਜਲਦੀ-ਜਲਦੀ ਰੋਟੀ ਬਣਾ ਦਿੱਤੀ ਤੇ ਪੰਮੇ ਨੂੰ ਫੜਾ ਦਿੱਤੀ। ਪਰ ਜਦੋਂ ਵੀ ਮੇਰੀਆਂ ਅੱਖਾਂ ਮੂਹਰੇ ਰਾਤ ਦਾ ਸੀਨ ਆਉਂਦਾ ਸੀ ਤਾਂ ਮੇਰੇ ਦਿਲ ਨੂੰ ਠੰਡ ਜਿਹੀ ਪੈਂਦੀ ਸੀ, ਜਿਵੇਂ ਕਈ ਸਾਲਾਂ ਤੋਂ ਬੰਜਰ ਜ਼ਮੀਨ ਨੂੰ ਪਾਣੀ ਮਿਲਿਆ ਹੋਵੇ। ਮੇਰੀ ਤਾਂ ਉਸ ਤਰ੍ਹਾਂ ਦੀ ਹਾਲਤ ਸੀ। ਸਾਰਾ ਦਿਨ ਮੈਂ ਭੱਜ-ਭੱਜ ਕੇ ਕੰਮ ਕੀਤਾ। ਮੈਨੂੰ ਨਹੀਂ ਪਤਾ ਸੀ ਕਿ ਇਹ ਜੋ ਵੀ ਮੈਂ ਕੀਤਾ, ਠੀਕ ਕੀਤਾ ਜਾਂ ਗਲਤ ਕੀਤਾ, ਪਰ ਮੈਂ ਵੀ ਕੀ ਕਰਦੀ? ਮੇਰੇ ਘਰ ਵਾਲੇ ਨੇ ਤਾਂ ਕਦੇ ਮੈਨੂੰ ਫੋਨ ਤੱਕ ਵੀ ਨਹੀਂ ਸੀ ਕੀਤਾ। ਜਦੋਂ ਵੀ ਕਰਦਾ ਸੀ ਤਾਂ ਅੱਕਿਆ ਸਤਿਆ ਹੀ ਮੇਰੇ ਨਾਲ ਗੱਲ ਕਰਦਾ ਸੀ। ਕਹਿੰਦਾ ਸੀ ਕਿ ਮੇਰੇ ਤੇ ਕੰਮ ਦਾ ਬੋਝ ਆ, ਤੂੰ ਐਵੇਂ ਮੈਨੂੰ ਹਰ ਵੇਲੇ ਅਕਾਇਆ ਨਾ ਕਰ। ਮੈਂ ਤਾਂ ਉਹਦੇ ਨਾਲ ਡਰਦੀ ਡਰਦੀ ਗੱਲ ਕਰਦੀ ਸੀ। ਮੇਰੀ ਕੋਈ ਨਨਾਣ ਵੀ ਨਹੀਂ ਸੀ ਤੇ ਨਾ ਹੀ ਕੋਈ ਦਰਾਣੀ ਜਠਾਣੀ ਸੀ, ਜਿਹਦੇ ਨਾਲ ਮੈਂ ਆਪਣਾ ਦੁੱਖ ਸੁੱਖ ਸਾਂਝਾ ਕਰ ਲੈਂਦੀ। ਉੱਪਰੋਂ ਮੇਰੇ ਮਾਂ ਪਿਓ ਵੀ ਬਜ਼ੁਰਗ ਹੋ ਚੁੱਕੇ ਸੀ। ਮੈਂ ਉਹਨਾਂ ਨੂੰ ਵੀ ਦੁਖੀ ਨਹੀਂ ਦੇਖਣਾ ਚਾਹੁੰਦੀ ਸੀ ਤੇ ਮੇਰੇ ਭਰਾ ਭਰਜਾਈ ਤਾਂ ਮੇਰੇ ਨਾਲ ਥੋੜ੍ਹਾ ਬਹੁਤਾ ਹੀ ਵਰਤਦੇ ਸੀ। ਉਹ ਤਾਂ ਬਸ ਤਿੱਥ ਤਿਉਹਾਰ ਤੇ ਮਸਾਂ ਹੀ ਪਹੁੰਚਦੇ ਸੀ। ਅੱਜ ਸਾਰਾ ਦਿਨ ਪੰਮਾ ਖੇਤ ਹੀ ਰਿਹਾ। ਸ਼ਾਮ ਨੂੰ ਜਦੋਂ ਦਿਨ ਛਿਪ ਗਿਆ ਤਾਂ ਉਦੋਂ ਹੀ ਘਰ ਆਇਆ। ਮੈਂ ਉਦੋਂ ਰੋਟੀ ਬਣਾਉਂਦੀ ਸੀ ਤੇ ਪੰਮੇ ਨੇ ਮੇਰੇ ਤੋਂ ਪੁੱਛਿਆ ਕਿ ਭਾਬੀ, ਹਵੇਲੀ ਵਿੱਚੋਂ ਕੋਈ ਕੰਮ ਰਹਿੰਦਾ ਤਾਂ ਮੈਂ ਕਰ ਆਉਣਾ। ਮੈਂ ਕਿਹਾ, ਨਹੀਂ ਪੰਮੇ, ਅੱਜ ਤਾਂ ਮੈਂ ਸਾਰਾ ਕੰਮ ਨਿਬੇੜ ਦਿੱਤਾ। ਮੇਰੀ ਆਵਾਜ਼ ਵਿੱਚ ਅੱਜ ਜਾਨ ਜਿਹੀ ਲੱਗਦੀ ਸੀ। ਮੈਨੂੰ ਕਹਿੰਦਾ, ਭਾਬੀ, ਲੱਗਦਾ ਬਾਈ ਦਾ ਫੋਨ ਆਇਆ ਹੋਊਗਾ, ਤਾਂ ਹੀ ਤਾਂ ਤੁਸੀਂ ਖੁਸ਼ ਹੋ। ਮੈਂ ਕਿਹਾ, ਨਹੀਂ ਪੰਮੇ, ਉਹ ਤਾਂ ਮੈਨੂੰ ਕਦੇ ਫੋਨ ਹੀ ਨਹੀਂ ਕਰਦਾ। ਜੇ ਕਰਦਾ ਵੀ ਆ ਤਾਂ ਕਦੇ ਮੇਰੇ ਨਾਲ ਹੱਸ ਕੇ ਗੱਲ ਨਹੀਂ ਕੀਤੀ। ਤੂੰ ਹੀ ਆ ਜਿਹੜਾ ਮੇਰਾ ਦੁੱਖ ਸੁੱਖ ਸਮਝਦਾ। ਜਦੋਂ ਮੈਂ ਇੰਨੀ ਗੱਲ ਕਹੀ ਤੇ ਮੈਨੂੰ ਕਹਿੰਦਾ, ਭਾਬੀ, ਅੱਜ ਰਾਤ ਨੂੰ 12 ਵਜੇ ਬਾਹਰ ਆ ਜਾਵੀਂ, ਜਦੋਂ ਚਾਚੀ ਗੂੜ੍ਹੀ ਨੀਂਦ ਵਿੱਚ ਸੌਂ ਗਈ। ਮੈਂ ਬਸ ਅੱਖ ਦਾ ਹੀ ਇਸ਼ਾਰਾ ਕੀਤਾ ਤੇ ਆਪਣਾ ਕੰਮ ਕਰਦੀ ਰਹੀ। ਪੰਮੇ ਨੇ ਮੇਰੇ ਕੋਲੋਂ ਰੋਟੀ ਫੜੀ ਤੇ ਆਪਣੀ ਬੈਠਕ ਵਿੱਚ ਚਲਾ ਗਿਆ। ਉਸ ਤੋਂ ਬਾਅਦ ਉਹ ਰੋਟੀ ਖਾ ਕੇ ਨਹਾਉਣ ਲੱਗ ਗਿਆ ਤੇ ਮੈਂ ਆਪਣਾ ਜਲਦੀ ਜਲਦੀ ਕੰਮ ਨਿਬੇੜ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਵਾਰ-ਵਾਰ ਆਪਣੀ ਸੱਸ ਵੱਲ ਦੇਖਦੀ ਸੀ। ਉਹਨੇ ਰੋਟੀ ਵੀ ਖਾ ਲਈ ਸੀ। ਉਸ ਤੋਂ ਬਾਅਦ ਉਸ ਨੂੰ ਮੈਂ ਦਵਾਈ ਦੇਣੀ ਸੀ, ਜਿਹੜੀ ਡਾਕਟਰ ਨੇ ਕਿਹਾ ਸੀ ਕਿ ਖਾਣਾ ਖਾਣ ਤੋਂ 1 ਘੰਟਾ ਬਾਅਦ ਤੁਸੀਂ ਦਵਾਈ ਦੇ ਦਿਓ ਤੇ ਫਿਰ ਇਹਨਾਂ ਨੂੰ ਬੁਲਾਇਓ ਨਾ। ਜੇ ਇੱਕ ਵਾਰ ਨੀਂਦ ਟਲ ਗਈ ਤਾਂ ਸਾਰੀ ਰਾਤ ਇਹਨਾਂ ਦੀ ਅੱਖਾਂ ਵਿੱਚ ਲੱਗੂਗੀ। ਮੈਂ ਤਾਂ ਆਪਣਾ ਫੋਨ ਵੀ ਨਾ ਚੁੱਕਿਆ। ਮੈਨੂੰ ਤਾਂ ਇਹ ਸੀ ਕਿ ਮੇਰੀ ਸੱਸ ਛੇਤੀ ਛੇਤੀ ਸੌਂ ਜਾਵੇ। ਮੈਂ ਵਾਰ-ਵਾਰ ਆਪਣੀ ਸੱਸ ਨੂੰ ਦੇਖਦੀ ਸੀ। ਉਹਨੇ ਦਵਾਈ ਲਈ, ਉਸ ਤੋਂ ਬਾਅਦ ਚੁੱਪ ਕਰਕੇ ਲੰਮੇ ਪੈ ਗਈ। ਮੈਨੂੰ ਤਾਂ ਬਸ ਉਡੀਕ ਸੀ ਕਿ ਕਦੋਂ ਮੇਰੀ ਸੱਸ ਦੇ ਘਰਾੜੇ ਵੱਜਣ ਤੇ ਮੈਨੂੰ ਸੁੱਖ ਦਾ ਸਾਹ ਆਵੇ। ਉੱਧਰ ਮੈਂ ਵਾਰ-ਵਾਰ ਟਾਈਮ ਪੀਸ ਵੱਲ ਦੇਖਦੀ ਸੀ। 11 ਵੱਜ ਗਏ ਸੀ। ਮੇਰੀ ਤਾਂ ਜਿਵੇਂ ਅੱਖਾਂ ਵਿੱਚੋਂ ਨੀਂਦ ਹੀ ਉੱਡ ਗਈ ਸੀ।
ਮੈਨੂੰ ਤਾਂ ਨੀਂਦ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਸੀ। ਮੈਂ ਵਾਰ-ਵਾਰ ਟਾਈਮ ਪੀਸ ਵੱਲ ਦੇਖਦੀ ਸੀ, ਕਿਉਂਕਿ ਮੈਂ ਆਪਣੀ ਸੱਸ ਵੱਲੋਂ ਤਾਂ ਹੁਣ ਬੇਫਿਕਰ ਸੀ। ਉਹ ਤਾਂ ਹੁਣ ਦਵਾਈ ਲੈ ਕੇ ਸੁੱਤੀ ਸੀ ਤੇ ਉਹਦੀ ਅੱਖ ਤਾਂ ਹੁਣ ਦਿਨ ਚੜ੍ਹੇ ਹੀ ਖੁੱਲ੍ਹਣੀ ਸੀ। ਜਦੋਂ 12 ਵੱਜੇ ਤਾਂ ਮੈਂ ਦੱਬੇ ਪੈਰੀਂ ਆਪਣੇ ਕਮਰੇ ਵਿੱਚੋਂ ਬਾਹਰ ਨਿਕਲੀ। ਮੈਂ ਪਹਿਲਾਂ ਹੀ ਆਪਣੀ ਅਲਮਾਰੀ ਵਿੱਚੋਂ ਉਹ ਨਾਈਟ ਸੂਟ ਕੱਢ ਕੇ ਬਾਹਰ ਰੱਖਿਆ ਸੀ, ਜਿਹੜਾ ਮੇਰੇ ਘਰ ਵਾਲੇ ਨੇ ਮੈਨੂੰ ਵਿਆਹ ਦੀ ਪਹਿਲੀ ਰਾਤ ਦਿੱਤਾ ਸੀ। ਉਹ ਮੇਰੇ ਲਈ ਬਾਹਰੋਂ ਹੀ ਲੈ ਕੇ ਆਇਆ ਸੀ ਤੇ ਮੈਨੂੰ ਵਿਆਹ ਦੀ ਪਹਿਲੀ ਰਾਤ ਹੀ ਪਾਉਣ ਨੂੰ ਦਿੱਤਾ ਸੀ। ਮੈਂ ਆਪਣੇ ਕੱਪੜੇ ਬਦਲੇ ਤੇ ਉਹ ਨਾਈਟ ਸੂਟ ਪਾ ਲਿਆ, ਜਿਹਦੇ ਵਿੱਚ ਮੈਂ ਫਿਲਮਾਂ ਵਾਲੀਆਂ ਐਕਟਰਨੀਆਂ ਵਰਗੀ ਲੱਗਦੀ ਸੀ। ਮੈਂ ਦੱਬੇ-ਦੱਬੇ ਪੈਰੀਂ ਪੰਮੇ ਦੀ ਬੈਠਕ ਵੱਲ ਚਲੀ ਗਈ। ਜਦੋਂ ਮੈਂ ਉਸ ਦਾ ਗੇਟ ਖੋਲ੍ਹਿਆ ਤਾਂ ਉਸ ਦਾ ਗੇਟ ਖੁੱਲ੍ਹਾ ਹੀ ਸੀ, ਪਰ ਜਦੋਂ ਮੈਂ ਕਮਰੇ ਵਿੱਚ ਦੇਖਿਆ ਤਾਂ ਪੰਮਾ ਕਿਤੇ ਵੀ ਨਹੀਂ ਸੀ। ਮੈਂ ਤਾਂ ਆਪਣਾ ਫੋਨ ਵੀ ਆਪਣੇ ਕਮਰੇ ਵਿੱਚ ਭੁੱਲ ਆਈ ਸੀ। ਮੈਂ ਚਾਰ ਚੁਫੇਰੇ ਦੇਖਿਆ, ਪਰ ਪੰਮਾ ਕਿਤੇ ਵੀ ਦਿਖਾਈ ਨਹੀਂ ਦਿੰਦਾ ਸੀ। ਮੈਂ ਤਾਂ ਹਵੇਲੀ ਵਿੱਚ ਵੀ ਨਹੀਂ ਜਾ ਸਕਦੀ ਸੀ, ਕਿਉਂਕਿ ਹਵੇਲੀ ਸਾਡੇ ਘਰ ਦੇ ਬਾਹਰ-ਬਾਹਰ ਬਣੀ ਹੋਈ ਸੀ। ਫਿਰ ਮੈਂ ਤੂੜੀ ਵਾਲੇ ਬਰਾਂਡੇ ਵੱਲ ਵਿੱਚ ਦੇਖਿਆ, ਪੰਮਾ ਉੱਥੇ ਵੀ ਨਹੀਂ ਸੀ। ਮੈਂ ਤਾਂ ਦੁਖੀ ਮਨ ਦੇ ਨਾਲ ਆਪਣੇ ਓਨੀਂ ਪੈਰੀਂ ਵਾਪਸ ਆ ਗਈ। ਫਿਰ ਆਪਣੇ ਕੱਪੜੇ ਬਦਲ ਕੇ ਆਪਣੇ ਬੈੱਡ 'ਤੇ ਜਾ ਕੇ ਲੰਮੇ ਪੈ ਗਈ। ਪਰ ਮੇਰੀ ਬੇਚੈਨੀ ਵੱਧਦੀ ਜਾਂਦੀ ਸੀ। ਉੱਪਰੋਂ ਮੈਨੂੰ ਗੁੱਸਾ ਵੀ ਆਈ ਜਾਂਦਾ ਸੀ ਕਿ ਪੰਮੇ ਨੇ ਪਹਿਲਾਂ ਤਾਂ ਮੇਰੇ ਨਾਲ ਵਾਅਦਾ ਕੀਤਾ ਸੀ, ਪਰ ਹੁਣ ਉਹ ਵਾਅਦਾ ਕਰਕੇ ਪਤਾ ਨਹੀਂ ਆਪ ਕਿੱਧਰ ਚਲਾ ਗਿਆ ਸੀ। ਮੇਰੇ ਅੰਦਰਲੀ ਅੱਗ ਸ਼ਾਂਤ ਨਹੀਂ ਸੀ ਹੁੰਦੀ, ਨਾ ਮੇਰੀਆਂ ਅੱਖਾਂ ਵਿੱਚ ਹੁਣ ਨੀਂਦ ਆਉਂਦੀ ਸੀ। ਸਾਰੀ ਰਾਤ ਮੇਰੀਆਂ ਅੱਖਾਂ ਵਿੱਚ ਦੀ ਲੰਘੀ। ਫਿਰ ਪਤਾ ਨਹੀਂ ਮੈਨੂੰ ਕਿਹੜੇ ਵੇਲੇ ਨੀਂਦ ਆ ਗਈ, ਪਰ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ 7 ਵੱਜ ਗਏ ਸੀ। ਬਾਹਰੋਂ ਪੰਮੇ ਨੇ ਹੀ ਆਵਾਜ਼ ਮਾਰੀ ਸੀ ਕਿ ਚਾਚੀ, ਅੱਜ ਚਾਹ ਨਹੀਂ ਬਣਾਈ? ਮੇਰੀ ਸੱਸ ਹੀ ਉੱਠੀ ਸੀ। ਮੇਰੀ ਸੱਸ ਨੇ ਮੇਰੇ ਸਿਰ 'ਤੇ ਹੱਥ ਰੱਖ ਕੇ ਕਿਹਾ ਕਿ ਪੁੱਤ ਜੀਤੀ, ਅੱਜ ਤੂੰ ਉੱਠੀ ਨਹੀਂ, ਕੀ ਗੱਲ? ਜਦੋਂ ਉਹਨੇ ਮੇਰੇ ਮੱਥੇ 'ਤੇ ਹੱਥ ਰੱਖਿਆ ਤਾਂ ਮੇਰਾ ਮੱਥਾ ਅੱਗ ਵਾਂਗ ਤਪਦਾ ਸੀ। ਮੈਨੂੰ ਕਹਿੰਦੀ, ਪੁੱਤ, ਤੈਨੂੰ ਤਾਂ ਬੁਖਾਰ ਹੋ ਗਿਆ, ਚੱਲ ਮੈਂ ਹੀ ਚਾਹ ਬਣਾ ਕੇ ਲਿਆਉਣੀ ਆ, ਤੂੰ ਆਰਾਮ ਕਰ ਲੈ। ਮੇਰੀ ਸੱਸ ਨੇ ਚਾਹ ਬਣਾਈ ਤੇ ਪੰਮੇ ਨੂੰ ਫੜਾ ਦਿੱਤੀ। ਪੰਮੇ ਨੂੰ ਕਹਿਣ ਲੱਗੀ ਕਿ ਪੁੱਤ, ਅੱਜ ਤਾਂ ਜੀਤੀ ਨੂੰ ਬੁਖਾਰ ਹੋਇਆ ਪਿਆ ਤੇ ਤੂੰ ਆਪ ਹੀ ਧਾਰਾਂ ਕੱਢ ਦੇਵੀਂ, ਮੈਂ ਉਹਨੂੰ ਚਾਹ ਦੇ ਆਵਾਂ। ਫਿਰ ਮੇਰੀ ਸੱਸ ਮੇਰੇ ਲਈ ਵੀ ਚਾਹ ਲੈ ਕੇ ਆਈ ਤੇ ਮੈਨੂੰ ਚਾਹ ਫੜਾ ਦਿੱਤੀ। ਮੈਂ ਚਾਹ ਪੀਤੀ ਤਾਂ ਕੁਛ ਮੈਨੂੰ ਠੀਕ ਜਿਹਾ ਫੀਲ ਹੋਇਆ। ਫਿਰ ਮੈਂ ਉੱਠ ਕੇ ਬਾਹਰ ਰਸੋਈ ਵਿੱਚ ਕੰਮ ਕਰਨ ਲਈ ਗਈ। ਮੇਰੀ ਸੱਸ ਕਹਿੰਦੀ, ਪੁੱਤ, ਜੇ ਸਿਹਤ ਠੀਕ ਨਹੀਂ ਤਾਂ ਝੱਟ ਹੋਰ ਆਰਾਮ ਕਰ ਲੈ, ਫਿਰ ਬਸ ਰੋਟੀ ਟੁੱਕ ਦਾ ਹੀ ਕਰ ਲਈਂ, ਆਪਾਂ ਬੱਸ 'ਤੇ ਜਾ ਕੇ ਸ਼ਹਿਰੋਂ ਦਵਾਈ ਲੈ ਆਵਾਂਗੀਆਂ। ਪੰਮੇ ਨੂੰ ਵੀ ਪਤਾ ਸੀ ਕਿ ਮੈਨੂੰ ਕਿਹੜੀ ਗੱਲ ਦਾ ਬੁਖਾਰ ਚੜ੍ਹਿਆ ਤੇ ਮੈਨੂੰ ਵੀ ਪਤਾ ਸੀ। ਸਾਰੀ ਰਾਤ ਮੇਰੀ ਤੜਫਦੀ ਦੀ ਲੰਘੀ ਸੀ, ਪਰ ਸੁਬਾਹ ਜਦੋਂ ਮੈਂ ਉੱਠੀ ਤਾਂ ਰਾਤ ਨਾਲੋਂ ਕੁਝ ਹੱਦ ਤੱਕ ਮੇਰਾ ਗੁੱਸਾ ਸ਼ਾਂਤ ਸੀ।
ਮੇਰੀ ਅੰਦਰਲੀ ਅੱਗ ਵੀ ਸ਼ਾਂਤ ਹੋ ਗਈ ਸੀ। ਫਿਰ ਮੈਂ ਰੋਟੀ ਟੁੱਕ ਕੀਤਾ ਤੇ ਪੰਮਾ ਵੀ ਘਰੇ ਰੋਟੀ ਖਾਣ ਲਈ ਆ ਗਿਆ। ਪਰ ਪੰਮਾ ਅੱਜ ਮੇਰੇ ਨਾਲ ਅੱਖ ਨਾਲ ਅੱਖ ਨਹੀਂ ਸੀ ਮਿਲਾਉਂਦਾ। ਮੈਨੂੰ ਬਹੁਤ ਗੁੱਸਾ ਸੀ ਕਿ ਉਸਨੇ ਮੈਨੂੰ ਇਸ ਤਰ੍ਹਾਂ ਝੂਠ ਕਿਉਂ ਬੋਲਿਆ। ਜਦੋਂ ਮੇਰੀ ਸੱਸ ਅੰਦਰ ਚਲੀ ਗਈ ਤਾਂ ਮੈਂ ਪੰਮੇ ਨੂੰ ਕਿਹਾ ਕਿ ਪੰਮੇ, ਜੇ ਕੁਝ ਕਰਨਾ ਹੀ ਨਹੀਂ ਸੀ, ਫਿਰ ਮੈਨੂੰ ਅੱਧੀ ਰਾਤ ਨੂੰ ਕਿਉਂ ਬੁਲਾਇਆ? ਪੰਮਾ ਕਹਿੰਦਾ, ਭਾਬੀ, ਆਪਣੇ ਗੁਆਂਢੀ ਦਾ ਫੋਨ ਆਇਆ ਸੀ ਕਿ ਖੇਤ ਗਾਵਾਂ ਆ ਗਈਆਂ, ਇਸੇ ਕਰਕੇ ਮੈਂ ਖੇਤ ਚਲਾ ਗਿਆ ਸੀ। ਮੈਂ ਸੋਚਿਆ ਕਿ ਮੈਂ ਥੋੜ੍ਹੇ ਟਾਈਮ ਵਿੱਚ ਆ ਜਾਊਂਗਾ, ਪਰ ਉੱਥੇ ਤਾਂ ਮੈਨੂੰ ਕਾਫੀ ਟਾਈਮ ਲੱਗ ਗਿਆ। ਮੈਂ ਤਾਂ ਸਵੇਰੇ 2 ਵਜੇ ਹੀ ਘਰੇ ਵਾਪਸ ਆਇਆ। ਫਿਰ ਮੈਂ ਤੈਨੂੰ ਜਗਾਉਣਾ ਠੀਕ ਨਹੀਂ ਸਮਝਿਆ। ਮੈਂ ਕਿਹਾ ਜੇ ਚਾਚੀ ਨੂੰ ਪਤਾ ਲੱਗ ਗਿਆ ਤਾਂ ਆਪਣੇ ਦੋਵਾਂ ਦੀ ਬਦਨਾਮੀ ਹੋਊਗੀ ਤੇ ਜਿਹੜਾ ਉਹਨਾਂ ਨੇ ਮੇਰੇ 'ਤੇ ਆਪਣਾ ਵਿਸ਼ਵਾਸ ਬਣਿਆ, ਉਹ ਟੁੱਟ ਜਾਊਗਾ। ਪਰ ਆਪਣੇ ਵਿੱਚ ਉਸ ਰਾਤ ਜੋ ਕੁਝ ਵੀ ਹੋਇਆ, ਉਹ ਇੱਕ ਗਲਤੀ ਵਿੱਚ ਹੀ ਹੋਇਆ, ਪਰ ਮੈਂ ਨਹੀਂ ਚਾਹੁੰਦਾ ਕਿ ਇਹ ਗਲਤੀ ਫਿਰ ਮੈਂ ਦੁਹਰਾਵਾਂ ਤੇ ਆਪਣੀ ਚਾਚੀ ਤੇ ਆਪਣੇ ਸਕੇ ਭਰਾਵਾਂ ਵਰਗੇ ਭਰਾ ਨੂੰ ਧੋਖਾ ਦੇਵਾਂ। ਮੈਂ ਬਸ ਚੁੱਪ ਕਰਕੇ ਰਸੋਈ ਵਿੱਚ ਆ ਗਈ। ਮੈਂ ਉਸ ਦੀ ਗੱਲ ਦਾ ਕੋਈ ਵੀ ਜਵਾਬ ਨਾ ਦਿੱਤਾ। ਮੈਨੂੰ ਵੀ ਪਤਾ ਸੀ ਕਿ ਪੰਮਾ ਹੁਣ ਕਿਸੇ ਕੰਮ ਜੋਗਾ ਨਹੀਂ। ਫਿਰ ਮੈਂ ਤੇ ਮੇਰੀ ਸੱਸ ਦੋਵੇਂ ਤਿਆਰ ਹੋਈਆਂ ਤੇ 10 ਵਾਲੀ ਬੱਸ 'ਤੇ ਚੜ੍ਹ ਕੇ ਸ਼ਹਿਰ ਚੜ੍ਹੀਆਂ ਤੇ ਦਵਾਈ ਲੈ ਕੇ 2 ਵਜੇ ਵਾਲੀ ਬੱਸ 'ਤੇ ਫਿਰ ਪਿੰਡ ਵਾਪਸ ਆਉਣ ਲੱਗੀਆਂ। ਬੱਸ ਦੇ ਵਿੱਚ ਜਿਹੜਾ ਕੰਡਕਟਰ ਸੀ, ਉਹ ਵਾਰ-ਵਾਰ ਮੇਰੇ ਵੱਲ ਹੀ ਦੇਖੀ ਜਾਂਦਾ ਸੀ। ਇੱਕ ਵਾਰ ਤਾਂ ਮੈਂ ਵੀ ਉਸ ਦੇ ਵੱਲ ਦੇਖਿਆ। ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਵੀ ਉਸ ਕੰਡਕਟਰ ਦੇ ਨਾਲ ਆਪਣੀ ਗੱਲਬਾਤ ਕਰ ਲਵਾਂ। ਪਤਾ ਨਹੀਂ ਮੇਰੇ ਤਾਂ ਦਿਮਾਗ 'ਤੇ ਕਿਹੜਾ ਭੂਤ ਸਵਾਰ ਸੀ। ਮੈਂ ਜਿਹੜਾ ਵੀ ਬੰਦਾ ਦੇਖਦੀ ਸੀ, ਮੈਨੂੰ ਤਾਂ ਬਸ ਉਸ ਦੇ ਵਿੱਚੋਂ ਆਪਣੀ ਭੁੱਖ ਪੂਰੀ ਕਰਨ ਦੀ ਖਿੱਚ ਜਿਹੀ ਲੱਗੀ ਰਹਿੰਦੀ ਸੀ। ਬੱਸ ਵਿੱਚ ਕਾਫੀ ਭੀੜ ਸੀ। ਮੈਂ ਖੜ੍ਹੀ ਸੀ ਬੱਸ ਵਿੱਚ, ਮੇਰੀ ਸੱਸ ਸੀਟ 'ਤੇ ਬੈਠੀ ਸੀ ਤੇ ਬਾਕੀ ਸਾਰੀਆਂ ਸਵਾਰੀਆਂ ਨਾਲ ਬੱਸ ਖਚਾ-ਖਚ ਭਰੀ ਹੋਈ ਸੀ। ਕੋਈ ਵੀ ਸੀਟ ਖਾਲੀ ਨਹੀਂ ਸੀ। ਪਰ ਜਦੋਂ ਵੀ ਕੰਡਕਟਰ ਮੇਰੇ ਕੋਲ ਦੀ ਲੰਘਦਾ ਤਾਂ ਮੇਰੇ ਪੱਟਾਂ 'ਤੇ ਹੱਥ ਫੇਰ ਕੇ ਹੀ ਲੰਘਦਾ ਸੀ। ਜਦੋਂ ਹੀ ਉਹ ਮੇਰੇ ਕੋਲੋਂ ਲੰਘਦਾ ਤਾਂ ਮੇਰੇ ਨਾਲ ਖਹਿ ਕੇ ਲੰਘਦਾ। ਮੇਰੇ ਨਾਲ ਖੜ੍ਹੀਆਂ ਸਵਾਰੀਆਂ ਨੂੰ ਵੀ ਮੇਰੇ 'ਤੇ ਸ਼ੱਕ ਹੋ ਗਿਆ ਸੀ। ਫਿਰ ਸਾਡੇ ਪਿੰਡ ਦਾ ਬੱਸ ਅੱਡਾ ਆਇਆ। ਅਸੀਂ ਨੂੰਹ ਸੱਸ ਦੋਵੇਂ ਉਤਰ ਗਈਆਂ, ਪਰ ਕੰਡਕਟਰ ਦੀ ਅੱਖ ਮੇਰੇ ਵਿੱਚ ਹੀ ਸੀ। ਸਿਖਰ ਦੁਪਹਿਰਾ ਸੀ। ਮੇਰੀ ਸੱਸ ਤੋਂ ਤਾਂ ਤੁਰਿਆ ਵੀ ਨਹੀਂ ਸੀ ਜਾਂਦਾ। ਬੱਸ ਅੱਡੇ 'ਤੇ ਸਾਡੇ ਗੁਆਂਢ ਵਿੱਚੋਂ ਇੱਕ ਮੁੰਡਾ ਦੁਕਾਨ 'ਤੇ ਲੱਗਿਆ ਸੀ। ਉਸਦੇ ਕੋਲ ਮੋਟਰਸਾਈਕਲ ਸੀ ਤੇ ਮੇਰੀ ਸੱਸ ਨੂੰ ਕਹਿੰਦਾ ਕਿ ਆਂਟੀ, ਮੈਂ ਤੁਹਾਨੂੰ ਘਰ ਛੱਡ ਆਉਣਾ। ਮੈਂ ਆਪਣੀ ਸੱਸ ਨੂੰ ਕਿਹਾ ਕਿ ਮੰਮੀ, ਤੁਸੀਂ ਮੋਟਰਸਾਈਕਲ 'ਤੇ ਬੈਠ ਕੇ ਚਲੇ, ਮੈਂ ਤੁਰ ਕੇ ਆ ਜਾਊਂਗੀ, ਕਿਉਂਕਿ ਬੱਸ ਅੱਡੇ ਤੋਂ ਸਾਡਾ ਘਰ ਵੀ ਕਾਫੀ ਦੂਰ ਸੀ। ਮੇਰੀ ਸੱਸ ਕਹਿੰਦੀ ਕਿ ਠੀਕ ਆ ਪੁੱਤ, ਮੇਰੇ ਤੋਂ ਵੀ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ। ਮੈਂ ਆਪਣੀ ਸੱਸ ਨੂੰ ਉਸ ਮੁੰਡੇ ਦੇ ਮੋਟਰਸਾਈਕਲ 'ਤੇ ਬਿਠਾਇਆ ਤੇ ਉਹਨਾਂ ਨੂੰ ਤੋਰ ਦਿੱਤਾ ਤੇ ਆਪ ਉਹਨਾਂ ਦੇ ਪਿੱਛੇ ਪਿੱਛੇ ਤੁਰਨ ਲੱਗੀ।
ਜਦੋਂ ਮੈਂ ਪਹਿਲਾ ਮੋੜ ਮੁੜੀ ਤਾਂ ਉੱਥੇ ਸਾਡੇ ਪਿਛਲੇ ਘਰ ਦਾ ਗੁਆਂਢੀ ਤੇ ਉਸ ਦੇ ਨਾਲ ਇੱਕ ਹੋਰ ਬੰਦਾ ਖੜ੍ਹਾ ਸੀ। ਉਹ ਦੋਵੇਂ ਵਿਆਹੇ ਵਰੇ ਸੀ, ਪਰ ਮੈਨੂੰ ਵੇਖ ਕੇ ਖੰਗੂਰੇ ਮਾਰਨ ਲੱਗੇ। ਕਹਿੰਦੇ ਕਿ ਦੇਖ, ਇਹਦੀ ਤਾਂ ਵਿਚਾਰੀ ਦੀ ਜਵਾਨੀ ਇੱਥੇ ਹੀ ਰੁਲ ਜਾਊਗੀ ਤੇ ਉਹ ਉੱਥੇ ਮੀਮਾ ਦੇ ਨਾਲ ਨਜ਼ਾਰੇ ਲੁੱਟਦਾ। ਸਾਡੇ ਪਿਛਲੇ ਘਰ ਦੇ ਗੁਆਂਢੀ ਨੇ ਪਹਿਲਾਂ ਵੀ ਇੱਕ ਦੋ ਵਾਰ ਮੇਰੇ ਨਾਲ ਗਲਤ ਹਰਕਤ ਕੀਤੀ ਸੀ, ਪਰ ਜਦੋਂ ਅੱਜ ਉਹਨੇ ਮੈਨੂੰ ਇਕੱਲੀ ਜਾਂਦੀ ਨੂੰ ਦੇਖਿਆ ਤਾਂ ਉਹ ਮੇਰੇ ਪਿੱਛੇ-ਪਿੱਛੇ ਤੁਰਨ ਲੱਗਾ ਤੇ ਕਹਿੰਦਾ, ਦੇਖ ਲੈ ਭਾਬੀ, ਤੇਰੀ ਲੋੜ ਤਾਂ ਮੈਂ ਪੂਰੀ ਕਰ ਦੇਊਂਗਾ, ਤੂੰ ਇੱਕ ਵਾਰ ਹਾਂ ਤਾਂ ਕਰ ਦੇ, ਕਿਉਂਕਿ ਤੂੰ ਉਸ ਪਰਦੇਸੀ ਦੇ ਪਿੱਛੇ ਆਪਣੀ ਜਵਾਨੀ ਰੋਲਦੀ ਐਂ। ਮੈਂ ਚੁੱਪਚਾਪ ਕਾਹਲੀ-ਕਾਹਲੀ ਕਦਮ ਪੁੱਟਣ ਲੱਗੀ ਤੇ ਆਪਣੀ ਚਾਲ ਨੂੰ ਹੋਰ ਵੀ ਤੇਜ਼ ਕਰ ਲਿਆ। ਉਹ ਹੋਰ ਵੀ ਕਈ ਗੱਲਾਂ ਬਾਤਾਂ ਮੇਰੇ ਬਾਰੇ ਬੋਲਦਾ ਸੀ, ਪਰ ਮੈਂ ਉਹਨੂੰ ਅਣਸੁਣਿਆ ਕਰ ਦਿੱਤਾ। ਮੈਂ ਆਪਣੇ ਘਰ ਵੱਲ ਮੋੜ ਮੁੜੀ ਤਾਂ ਉਹਨੇ ਮੇਰਾ ਪਿੱਛਾ ਕਰਨਾ ਛੱਡ ਦਿੱਤਾ। ਮੈਂ ਘਰ ਆ ਗਈ। ਘਰ ਆ ਕੇ ਮੈਂ ਚਾਹ ਬਣਾਈ ਤੇ ਆਪਣੀ ਸੱਸ ਨੂੰ ਫੜਾ ਦਿੱਤੀ। ਅਸੀਂ ਦੋਵਾਂ ਨੇ ਚਾਹ ਪੀਤੀ ਤੇ ਪੰਮਾ ਵੀ ਖੇਤੋਂ ਆ ਕੇ ਆਪਣੀ ਬੈਠਕ ਵਿੱਚ ਸੁੱਤਾ ਪਿਆ ਸੀ। ਗਰਮੀ ਦਾ ਮਹੀਨਾ ਸੀ। ਬਾਹਰ ਤਾਂ ਕਾਂ ਅੱਖ ਨਿਕਲਦੀ ਸੀ। ਸਾਰੇ ਲੋਕ ਹੀ ਦੁਪਹਿਰੇ ਆਪੋ ਆਪਣੇ ਘਰਾਂ ਵਿੱਚ ਆ ਕੇ ਆਰਾਮ ਕਰਦੇ ਸੀ। ਜਿਹੜੇ ਵੀ ਖੇਤਾਂ ਵਿੱਚ ਕੰਮ ਕਰਦੇ ਸੀ, ਦੁਪਹਿਰ ਨੂੰ ਤਾਂ ਉਹ ਵੀ ਘਰ ਵਾਪਸ ਹੀ ਆਉਂਦੇ ਸੀ। ਮੇਰੀ ਸੱਸ ਕਹਿੰਦੀ ਸੀ ਕਿ ਹੁਣ ਤੂੰ ਝੱਟ ਆਰਾਮ ਕਰ ਲੈ, ਫਿਰ ਆਥਣ ਦਾ ਰੋਟੀ ਟੁੱਕ ਕਰ ਲਵੀਂ। ਮੈਂ ਵੀ ਬੈੱਡ 'ਤੇ ਲੰਮੀ ਪੈ ਗਈ, ਪਰ ਮੇਰੀਆਂ ਅੱਖਾਂ ਵਿੱਚ ਤਾਂ ਨੀਂਦ ਦਾ ਆਉਣ ਦਾ ਨਾਮ ਹੀ ਨਹੀਂ ਸੀ ਲੈਂਦੀ। ਕਦੇ ਮੇਰੀਆਂ ਅੱਖਾਂ ਦੇ ਮੂਹਰੇ ਪੰਮਾ ਤੇ ਕਦੇ ਬੱਸ ਵਾਲਾ ਉਹ ਕੰਡਕਟਰ, ਕਦੇ ਸਾਡੇ ਘਰ ਦਾ ਪਿਛਲਾ ਗੁਆਂਢੀ, ਤਿੰਨੇ ਵਾਰ-ਵਾਰ ਮੇਰੀਆਂ ਅੱਖਾਂ ਦੇ ਮੂਹਰੇ ਘੁੰਮਦੇ ਸੀ। ਮੈਨੂੰ ਪਤਾ ਸੀ ਕਿ ਪੰਮਾ ਤਾਂ ਹੁਣ ਮੇਰੇ ਨਾਲ ਕਦੇ ਵੀ ਕੁਝ ਨਹੀਂ ਕਰਦਾ ਤੇ ਬੱਸ ਵਾਲਾ ਡਰਾਈਵਰ ਤਾਂ ਕਦੇ ਮੈਨੂੰ ਮਿਲਣਾ ਵੀ ਨਹੀਂ। ਫਿਰ ਮੇਰੇ ਦਿਮਾਗ ਵਿੱਚ ਖਿਆਲ ਆਇਆ ਕਿ ਕਿਉਂ ਨਾ ਮੈਂ ਘਰ ਦੇ ਪਿਛਲੇ ਗੁਆਂਢੀ ਨੂੰ ਹੀ ਆਪਣੇ ਜਾਲ ਵਿੱਚ ਫਸਾ ਲਵਾਂ, ਕਿਉਂਕਿ ਉਹ ਤਾਂ ਆਪ ਹੀ ਮੇਰੇ 'ਤੇ ਮਰਦਾ ਸੀ। ਇੱਕ ਵਾਰ ਤਾਂ ਮੈਂ ਫੋਨ ਚੁੱਕਿਆ ਤੇ ਉਸ ਨੂੰ ਫੋਨ ਕਰਨ ਦਾ ਸੋਚਿਆ, ਪਰ ਫਿਰ ਮੇਰੇ ਮਨ ਵਿੱਚ ਖਿਆਲ ਆਇਆ ਕਿ ਜੇ ਇਸ ਗੱਲ ਦਾ ਪਤਾ ਪੰਮੇ ਨੂੰ ਲੱਗ ਗਿਆ ਤਾਂ ਉਹਨੇ ਮੇਰੇ ਘਰ ਵਾਲੇ ਨੂੰ ਦੱਸ ਦੇਣਾ। ਪਰ ਹੁਣ ਤਾਂ ਮੇਰੇ ਦਿਮਾਗ ਵਿੱਚ ਤਰ੍ਹਾਂ-ਤਰ੍ਹਾਂ ਦੇ ਖਿਆਲ ਆਉਂਦੇ ਸੀ ਕਿ ਕਿਸੇ ਨਾ ਕਿਸੇ ਤਰੀਕੇ ਕਿਸੇ ਮਰਦ ਨੂੰ ਆਪਣਾ ਸ਼ਿਕਾਰ ਬਣਾ ਲਵਾਂ। ਮੇਰੇ ਤਾਂ ਦਿਮਾਗ 'ਤੇ ਬਹੁਤ ਹੀ ਖਤਰਨਾਕ ਭੂਤ ਸਵਾਰ ਹੋਇਆ ਸੀ, ਜਿਹੜਾ ਉਤਰਨ ਦਾ ਨਾਮ ਹੀ ਨਹੀਂ ਸੀ ਲੈਂਦਾ। ਇੱਕ ਦਿਨ ਪੰਮਾ ਆਪਣੇ ਰਿਸ਼ਤੇਦਾਰੀ ਵਿੱਚ ਮਿਲਣ ਗਿਆ ਸੀ ਤੇ ਉੱਥੇ ਉਹਨੂੰ ਰਾਤ ਲੱਗਣੀ ਸੀ। ਉਸੇ ਦਿਨ ਹੀ ਮੈਂ ਆਪਣੇ ਪਿਛਲੇ ਗੁਆਂਢੀ ਨੂੰ ਫੋਨ ਕੀਤਾ ਤੇ ਉਹਨੂੰ ਕਿਹਾ ਕਿ ਅੱਜ ਤੂੰ ਰਾਤ ਨੂੰ ਸਾਡੇ ਘਰ ਆ ਜਾਵੀਂ। ਉਹ ਵੀ ਅੱਗੋਂ ਖੁਸ਼ ਹੋ ਗਿਆ, ਜਿਵੇਂ ਉਸਦੇ ਤਾਂ ਮਨ ਵਿੱਚ ਲੱਡੂ ਫੁੱਟਣ ਲੱਗੇ। ਕਹਿੰਦਾ ਕਿ ਮੈਨੂੰ ਤਾਂ ਇਸ ਦਿਨ ਦਾ ਕਦੋਂ ਦਾ ਇੰਤਜ਼ਾਰ ਸੀ, ਤੂੰ ਹੀ ਮੈਨੂੰ ਪਹਿਲਾਂ ਹਾਂ ਨਹੀਂ ਕੀਤੀ। ਮੈਨੂੰ ਕਹਿੰਦਾ, ਭਾਬੀ, ਮੈਂ ਕੰਧ ਉੱਪਰੋਂ ਨੀਂਦ ਦੀ ਦਵਾਈ ਸੁੱਟ ਜਾਊਂਗਾ ਤੇ ਤੂੰ ਆਪਣੀ ਸੱਸ ਦੀ ਰੋਟੀ ਵਿੱਚ ਪਾ ਦੇਵੀਂ।
ਮੈਂ ਉਹਨੂੰ ਕਿਹਾ ਕਿ ਠੀਕ ਆ, ਤੂੰ ਟਾਈਮ ਨਾਲ ਹੀ ਇਹ ਕੰਮ ਕਰ ਦੇਵੀਂ। ਉਹਨੇ ਸ਼ਾਮ ਨੂੰ 5 ਕੁ ਵਜੇ ਕੰਧ ਉੱਪਰੋਂ ਨੀਂਦ ਦੀਆਂ ਗੋਲੀਆਂ ਸੁੱਟ ਦਿੱਤੀਆਂ, ਕਿਉਂਕਿ ਅੱਜ ਰਾਤ ਨੂੰ ਤਾਂ ਅਸੀਂ ਦੋਵਾਂ ਨਹੁੰ ਸੱਸ ਨੇ ਹੀ ਘਰ ਹੋਣਾ ਸੀ ਤੇ ਪੰਮੇ ਨੇ ਤਾਂ ਅੱਜ ਆਉਣਾ ਹੀ ਨਹੀਂ ਸੀ। ਮੈਂ ਆਪਣੀ ਸੱਸ ਦੀ ਸਬਜ਼ੀ ਵਿੱਚ ਨੀਂਦ ਦੀ ਕਾਫੀ ਦਵਾਈ ਮਿਲਾ ਦਿੱਤੀ, ਉਸ ਨੂੰ ਰੋਟੀ ਫੜਾ ਦਿੱਤੀ। ਮੇਰੀ ਸੱਸ ਨੇ ਆਪਣੀ ਦਵਾਈ ਖਾਧੀ ਤੇ ਫਿਰ ਚੁੱਪਚਾਪ ਲੰਮੇ ਪੈ ਗਈ। ਮੈਨੂੰ ਪਤਾ ਸੀ ਕਿ ਅੱਜ ਮੇਰੀ ਸੱਸ ਦੀ ਡਬਲ ਡੋਜ਼ ਆ ਤੇ ਉਹਨੂੰ ਸਾਰੀ ਰਾਤ ਜਾਗ ਨਹੀਂ ਸੀ ਆਉਣੀ। ਜਦੋਂ 11 ਵਜੇ ਤਾਂ ਮੈਂ ਆਪਣੇ ਘਰ ਦਾ ਮੇਨ ਗੇਟ ਖੋਲ੍ਹ ਦਿੱਤਾ ਤੇ ਸਾਡਾ ਗੁਆਂਢੀ ਬੈਠਕ ਵਿੱਚ ਆ ਕੇ ਬੈਠ ਗਿਆ। ਉਹ ਮੇਰਾ ਜੇਠ ਲੱਗਦਾ ਸੀ, ਪਰ ਮੈਨੂੰ ਕਹਿੰਦਾ ਭਾਬੀ ਸੀ। ਉਹ ਮੇਰੇ ਘਰ ਵਾਲੇ ਤੋਂ ਵੱਡਾ ਸੀ। ਉਹਦੇ ਤਾਂ ਜਵਾਕ ਵੀ ਕਾਫੀ ਵੱਡੇ ਸੀ ਤੇ ਵਿਆਹੁਣ ਵਾਲੇ ਸੀ। ਮੈਂ ਉਹਨੂੰ ਕਿਹਾ ਕਿ ਤੇਰੇ ਤਾਂ ਆਪਣੀ ਘਰਵਾਲੀ ਹੈਗੀ ਆ, ਫਿਰ ਤੂੰ ਮੇਰੇ ਤੇ ਮਾੜੀ ਅੱਖ ਕਿਉਂ ਰੱਖਦਾ? ਕਹਿੰਦਾ, ਭਾਬੀ, ਜਿਹੜੇ ਤੇਰੇ ਵਿੱਚ ਗੱਲ ਆ ਨਾ, ਉਹ ਮੇਰੀ ਘਰਵਾਲੀ ਵਿੱਚ ਨਹੀਂ। ਉਹ ਤਾਂ ਸਿਹਤ ਦੀ ਕੁਝ ਜ਼ਿਆਦਾ ਹੀ ਮੋਟੀ ਆ, ਮੈਨੂੰ ਉਹ ਨਜ਼ਾਰਾ ਨਹੀਂ ਦਿੰਦੀ। ਤੂੰ ਤਾਂ ਹਜੇ ਕੱਚੀ ਕਲੀ ਵਰਗੀ ਐ, ਐਵੇਂ ਕਮਲਾ ਬਿੰਦਰ ਹੀ ਆ ਜਿਹੜਾ ਬਾਹਰ ਟਰੱਕਾਂ ਤੇ ਧੱਕੇ ਖਾਂਦਾ ਤੇ ਘਰ ਵਿੱਚ ਕੱਚ ਦੀ ਗੋਲੀ ਨੂੰ ਰੋਲਦਾ ਫਿਰਦਾ। ਜਦੋਂ ਉਹਨੇ ਇੰਨਾ ਕਿਹਾ ਤਾਂ ਮੈਨੂੰ ਫੜ ਕੇ ਮੰਜੇ ਤੇ ਸੁੱਟ ਲਿਆ ਤੇ ਫਿਰ ਸਾਰੀ ਰਾਤ ਅਸੀਂ ਦੋਹਾਂ ਨੇ ਖੂਬ ਨਜ਼ਾਰੇ ਲੁੱਟੇ। ਸੁਬਾਹ 4 ਵਜੇ ਤਾਂ ਉਹ ਆਪਣੇ ਘਰ ਚਲਾ ਗਿਆ ਤੇ ਮੈਂ ਆਪਣੇ ਕਮਰੇ ਵਿੱਚ ਆ ਕੇ ਲੰਮੇ ਪੈ ਗਈ। ਮੈਂ ਆਪਣੇ ਫੋਨ ਤੇ ਅਲਾਰਮ ਲਾ ਲਿਆ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਮੇਰੀ ਅੱਖ ਲੱਗ ਗਈ ਤਾਂ ਮੇਰੀ ਜਾਗ ਨਹੀਂ ਖੁੱਲ੍ਹਣੀ, ਕਿਉਂਕਿ ਅੱਜ ਤਾਂ ਮੈਨੂੰ ਡੰਗਰਾਂ ਦਾ ਵੀ ਕੰਮ ਇਕੱਲੀ ਨੂੰ ਹੀ ਕਰਨਾ ਪੈਣਾ ਸੀ। ਮੈਂ 5:30 ਵਜੇ ਦਾ ਅਲਾਰਮ ਲਾ ਲਿਆ। ਜਦੋਂ 5:30 ਵਜੇ ਅਲਾਰਮ ਵੱਜਿਆ ਤਾਂ ਮੇਰੀ ਅੱਖ ਖੁੱਲ੍ਹ ਗਈ। ਮੈਂ ਉੱਠੀ ਤੇ ਜਾ ਕੇ ਚਾਹ ਬਣਾ ਲਈ। ਆਪ ਚਾਹ ਪੀਤੀ ਤੇ ਫਿਰ ਆਪਣੀ ਸੱਸ ਨੂੰ ਜਦੋਂ ਫੜਾਉਣ ਲੱਗੀ ਤਾਂ ਮੇਰੀ ਸੱਸ ਬੋਲੀ ਨਹੀਂ। ਜਦੋਂ ਮੈਂ ਉਸਦੇ ਉੱਪਰ ਹੱਥ ਰੱਖ ਕੇ ਦੇਖਿਆ ਤਾਂ ਮੇਰੀ ਸੱਸ ਵਿੱਚ ਤਾਂ ਜਾਨ ਹੀ ਨਹੀਂ ਸੀ। ਮੈਂ ਰੌਲਾ ਪਾਉਣ ਲੱਗੀ ਤਾਂ ਫਿਰ ਸਾਡੇ ਆਂਢ ਗੁਆਂਢ ਦੇ ਵੀ ਲੋਕ ਇਕੱਠੇ ਹੋ ਗਏ। ਫਿਰ ਡਾਕਟਰ ਨੂੰ ਬੁਲਾਇਆ। ਜਦੋਂ ਡਾਕਟਰ ਆਇਆ ਤਾਂ ਉਹਨੇ ਕਹਿ ਦਿੱਤਾ ਕਿ ਇਹਨਾਂ ਦੀ ਤਾਂ ਮੌਤ ਹੋ ਗਈ। ਉਸ ਦਿਨ ਤਾਂ ਮੇਰੀ ਦੁਨੀਆ ਹੀ ਉੱਜੜ ਗਈ, ਕਿਉਂਕਿ ਇੱਕ ਮੇਰੀ ਸੱਸ ਹੀ ਮੇਰਾ ਸਹਾਰਾ ਸੀ। ਫਿਰ ਸਾਰੇ ਆਂਢ ਗੁਆਂਢ ਦੇ ਲੋਕ ਇਕੱਠੇ ਹੋਣ ਲੱਗੇ ਤੇ ਸਾਰੇ ਰਿਸ਼ਤੇਦਾਰਾਂ ਵਿੱਚ ਵੀ ਫੋਨ ਕਰ ਦਿੱਤਾ। ਮੇਰੇ ਘਰ ਵਾਲੇ ਨੂੰ ਵੀ ਫੋਨ ਕੀਤਾ, ਪਰ ਉਹ ਅੱਗੋਂ ਕਹਿੰਦਾ ਕਿ ਮੇਰੇ ਤੋਂ ਆਇਆ ਨਹੀਂ ਜਾਣਾ, ਤੁਸੀਂ ਹੀ ਸੰਸਕਾਰ ਕਰ ਦਿਓ। ਮੈਂ ਆਪਣੀ ਸੱਸ ਦੇ ਸੱਥਰ ਤੇ ਬੈਠੀ ਨਾਲੇ ਰੋਈ ਜਾਂਦੀ ਸੀ, ਨਾਲੇ ਆਪਣੀ ਕੀਤੀ ਹੋਈ ਗਲਤੀ ਤੇ ਪਛਤਾ ਵੀ ਰਹੀ ਸੀ। ਮੇਰੀ ਇੱਕ ਜਿਸਮ ਦੀ ਭੁੱਖ ਨੇ ਮਾਂ ਵਰਗੀ ਸੱਸ ਨੂੰ ਆਪਣੇ ਹੱਥੀਂ ਮਾਰ ਦਿੱਤਾ, ਪਰ ਹੁਣ ਤਾਂ ਮੈਂ ਕਾਸੇ ਜੋਗੀ ਨਹੀਂ ਸੀ। ਮੇਰੇ ਘਰ ਵਾਲੇ ਨੇ ਤਾਂ ਕਦੇ ਵੀ ਵਾਪਸ ਨਹੀਂ ਸੀ ਆਉਣਾ। ਮੈਨੂੰ ਤਾਂ ਆਪਣੀ ਜ਼ਿੰਦਗੀ ਨਰਕ ਬਣਦੀ ਜਾਪਦੀ ਸੀ। ਸਾਰੇ ਰਿਸ਼ਤੇਦਾਰਾਂ ਨੇ ਮੈਨੂੰ ਹੌਸਲਾ ਦਿੱਤਾ ਤੇ ਕਹਿੰਦੇ ਕਿ ਹੁਣ ਤੂੰ ਇੱਥੇ ਰਹਿ ਕੇ ਕੀ ਕਰਨਾ, ਤੂੰ ਜ਼ਮੀਨ ਠੇਕੇ ਤੇ ਦੇ ਤੇ ਆਪਣੇ ਪੇਕੇ ਚਲੀ ਜਾ। ਪਰ ਮੈਨੂੰ ਪਤਾ ਸੀ ਕਿ ਮੇਰੇ ਭਰਾ ਭਰਜਾਈ ਨੇ ਮੈਨੂੰ ਕਦੇ ਵੀ ਰੋਟੀ ਨਹੀਂ ਦੇਣੀ ਤੇ ਸਾਰੀ ਉਮਰ ਮੈਨੂੰ ਮਿਹਣੇ ਹੇਠਾਂ ਹੀ ਰੱਖੂਗੀ। ਫਿਰ ਇੱਕ ਦਿਨ ਮੈਨੂੰ ਖਬਰ ਮਿਲੀ ਕਿ ਮੇਰੇ ਘਰ ਵਾਲੇ ਨੇ ਤਾਂ ਉੱਧਰ ਵਿਆਹ ਕਰਵਾ ਲਿਆ। ਉਸ ਦਿਨ ਤਾਂ ਮੇਰੀ ਦੁਨੀਆ ਹੀ ਉੱਜੜ ਗਈ ਸੀ। ਉਹਨੇ ਮੈਨੂੰ ਇਹ ਗੱਲ ਫਿਰ ਆਪ ਹੀ ਫੋਨ ਤੇ ਦੱਸੀ, ਕਹਿੰਦਾ ਕਦੇ ਵੀ ਮੈਂ ਵਾਪਸ ਨਹੀਂ ਆਉਣਾ, ਮੇਰਾ ਤਾਂ ਇੱਧਰ ਆਪਣਾ ਪਰਿਵਾਰ ਹੁਣ ਹੈਗਾ ਹੀ ਆ।
ਹੁਣ ਮੇਰੀ ਮਾਂ ਵੀ ਨਹੀਂ ਇੱਧਰ ਰਹੀ ਤਾਂ ਮੈਂ ਇੱਧਰ ਆ ਕੇ ਕਰਨਾ ਵੀ ਕੀ ਆ? ਜਦੋਂ ਉਹਨੇ ਇਹ ਗੱਲ ਕਹੀ ਤਾਂ ਮੇਰੀਆਂ ਭੁੱਬਾਂ ਨਿਕਲ ਗਈਆਂ। ਫਿਰ ਮੇਰੇ ਮਾਂ-ਪਿਓ ਨੇ ਮੇਰੇ ਸਹੁਰਿਆਂ ਦੇ ਰਿਸ਼ਤੇਦਾਰਾਂ ਨੂੰ ਬੁਲਾਇਆ ਤੇ ਉਹਨਾਂ ਨਾਲ ਰਾਏ ਕੀਤੀ। ਸਾਡੇ ਮੇਰੇ ਸਹੁਰੇ ਪਰਿਵਾਰ ਦੇ ਸਾਰੇ ਰਿਸ਼ਤੇਦਾਰਾਂ ਨੇ ਇਹੀ ਕਿਹਾ ਕਿ ਇਹਦਾ ਵਿਆਹ ਹੁਣ ਪੰਮੇ ਨਾਲ ਹੀ ਕਰ ਦਿਓ। ਫਿਰ ਮੇਰਾ ਤੇ ਪੰਮੇ ਦਾ ਵਿਆਹ ਸਾਡੇ ਰਿਸ਼ਤੇਦਾਰਾਂ ਨੇ ਕਰਵਾ ਦਿੱਤਾ। ਮੈਂ ਤੇ ਪੰਮਾ ਹੁਣ ਅਸੀਂ ਉਸੇ ਘਰ ਵਿੱਚ ਰਹਿੰਦੇ ਹਾਂ। ਜਿਹੜੀ ਜ਼ਮੀਨ ਮੇਰੀ ਸੱਸ ਦੇ ਨਾਮ ਸੀ, ਉਹ ਉਹਨੇ ਪਹਿਲਾਂ ਹੀ ਮੇਰੇ ਨਾਂ ਤੇ ਵਸੀਅਤ ਕਰਵਾ ਦਿੱਤੀ ਸੀ। ਇੱਥੋਂ ਮੈਨੂੰ ਸ਼ੱਕ ਲੱਗਦਾ ਸੀ ਕਿ ਮੇਰੀ ਸੱਸ ਨੂੰ ਵੀ ਪਤਾ ਸੀ ਕਿ ਮੇਰੇ ਘਰ ਵਾਲੇ ਨੇ ਉੱਧਰ ਵਿਆਹ ਕਰਵਾ ਲਿਆ ਸੀ, ਤਾਂ ਹੀ ਉਹਨੇ ਜ਼ਮੀਨ ਜਾਇਦਾਦ ਮੇਰੇ ਨਾਮ ਤੇ ਕਰਵਾਈ ਸੀ। ਜਿੰਨੀ ਵੀ ਜ਼ਮੀਨ ਸੀ, ਉਹ ਸਾਰੇ ਦੀ ਸਾਰੀ ਮੈਂ ਹੀ ਮਾਲਕ ਸੀ। ਮੈਂ ਤੇ ਪੰਮਾ ਹੁਣ ਅਸੀਂ ਦੋਵੇਂ ਖੁਸ਼ੀ-ਖੁਸ਼ੀ ਉਸੇ ਘਰ ਵਿੱਚ ਰਹਿੰਦੇ ਹਾਂ। ਮੇਰੇ ਵਿਆਹ ਨੂੰ ਹੁਣ ਸਾਲ ਹੋ ਗਿਆ। ਹੁਣ ਮੈਂ ਪੰਮੇ ਦੇ ਬੱਚੇ ਦੀ ਮਾਂ ਬਣਨ ਵਾਲੀ ਹਾਂ, ਪਰ ਮੈਨੂੰ ਪਛਤਾਵਾ ਵੀ ਬਹੁਤ ਹੁੰਦਾ ਕਿ ਜੇ ਉਸ ਦਿਨ ਮੈਂ ਨਸ਼ੇ ਦੀ ਦਵਾਈ ਰੋਟੀ ਵਿੱਚ ਨਾ ਮਿਲਾਉਂਦੀ ਤਾਂ ਮੇਰੀ ਸੱਸ ਅੱਜ ਮੇਰੇ ਵਿੱਚ ਹੁੰਦੀ, ਜਿਹੜੀ ਮੇਰੇ ਹਰ ਦੁੱਖ ਸੁੱਖ ਨੂੰ ਸੁਣਦੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇਸੇ ਤਰ੍ਹਾਂ ਮਿਲਾਂਗੇ ਤੁਹਾਡੇ ਨਾਲ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।